ਤੁਸੀਂ ਕੀ ਲੈਣਾ ਬੇਅੰਤ ਮੈਡਮ?
ਦਰਖਤ ਨਹੀਂ ਹੁੰਦੀ ਜਾਣਾ ਚ ਹੁੰਦੇ ਆ ਨਾ।
ਹਾਂ, ਤੁਸੀਂ ਕੀ ਲੈਣਾ ਭੈਣ ਜੀ?
ਹਾਂਜੀ ਹਾਲ। ਅੱਛਾ, ਦੇਖਦੇ ਪਏ ਬੱਚਿਆਂ ਲਈ ਗਲੇਲ ਲਈ ਕਿ ਅੱਗੇ ਆਪਾਂ ਗਲੇਲਾਂ ਬਣਾਉਂਦੇ ਸੀ ਨਾ।
ਹਾਂਜੀ, ਮਹਿੰਗੀਆਂ ਚੀਜ਼ਾਂ ਨੇ ਨਾ ਜੀ, ਜ਼ਿਆਦਾ ਮਹਿੰਗੀਆਂ ਨੇ ਨਾ।
ਹਾਂ, ਗਲੇਲਾਂ ਬਣਾਉਂਦੇ ਹੁੰਦੇ ਸੀ ਨਾ, ਕਿ ਮੈਂ ਕਿਹਾ ਚੱਲ ਬੱਚਿਆਂ ਨੂੰ ਏਦਾਂ ਪਤਾ ਲੱਗੂ ਵੀ ਇਹ ਗਲੇਲ ਹੁੰਦੀ ਆ।
ਨਹੀਂ, ਉਹਦੇ ਨਾਲ ਤਾਂ ਆਹ ਦੇਖ,
ਅੱਛਾ, ਤੁਸੀਂ ਗਲੇਲ ਲਈ ਹੈ?
ਹਾਂਜੀ ਹਾਂ, ਵੀ ਬੱਚਿਆਂ ਨੂੰ ਪਤਾ ਲੱਗੂ ਇਹ ਗਲੇਲ ਆ।
ਇਹ ਤਾਂ ਪੰਜਾਬੀ ਕਲਚਰ ਚ ਆ ਜਾਂਦੀ ਹੈ ਨਾ।
ਵਾਹ।
ਹਾਂਜੀ ਹਾਂ।
ਹਾਂ, ਤੂੰ ਕੀ ਲੈ ਰਿਹਾ ਨੂਰੀ ਤੁਸੀਂ?
ਮੈਂ ਆ ਵੇਖਦੀ ਆ, ਮੈਨੂੰ ਤਾਂ ਆਹ ਸੋਹਣੀ ਲੱਗੀ।
ਕਿੰਨੇ ਦੀ ਆ?
ਅੱਛਾ।
ਪਤਾ ਨਹੀਂ ਕਿੰਨੇ ਦੀ ਆ, ਕੋਈ ਹੈ ਹੀ ਨਹੀਂ ਇੱਥੇ। ਸਾਰੇ ਮੈਨੂੰ ਹੀ ਪੁੱਛੀ ਜਾਂਦੇ ਨੇ ਵੀ ਇਹ ਕਿਤਨੇ ਦਾ, ਇਹ ਕਿਤਨੇ ਦਾ।
ਦੇ ਇੱਥੇ ਕੋਈ ਮਤਲਬ ਕਿ ਜਿਹੜੇ ਵੇਚ ਰਹੇ ਨੇ, ਇੱਥੇ ਦੁਕਾਨ ਤੇ ਕੋਈ ਹੈ ਹੀ ਨਹੀਂ। ਅਸੀਂ ਜਿਹੜੀ ਚੀਜ਼ ਪਸੰਦ ਕੀਤੀ ਆ ਤੇ ਹੁਣ ਕੀ ਕਰੀਏ?
ਸਾਰੇ ਮੈਨੂੰ ਹੀ ਪੁੱਛੀ ਜਾਂਦੇ ਨੇ, ਮੈਂ ਤਾਂ ਵੈਸੇ ਹੀ ਵੇਖਣ ਆਈ ਆ। ਉਹ ਸਾਰੇ ਮੈਨੂੰ ਪੁੱਛੀ ਜਾਂਦੇ ਨੇ, ਕਹਿੰਦੇ ਇਹ ਕਿਤਨੇ ਕਾ, ਇਹ ਕਿਤਨੇ ਕਾ ਹੈ। ਮੈਂ ਤਾਂ ਖੁਦ ਲੈਣੇ ਆਈ ਹਾਂ।
ਆ ਜਾਓ, ਅਗਲੀ ਦੁਕਾਨ ਤੇ ਚੱਲਦੇ ਆ ਫਿਰ।
ਇਹ ਆਹ ਸੋਹਣੀਆਂ ਨੇ ਵੈਸੇ ਪਲੇਟਾਂ ਜਿਹੀਆਂ।
ਵਾਹ ਜੀ ਵਾਹ, ਬੜੀਆਂ ਸੋਹਣੀਆਂ ਜੁੱਤੀਆਂ। ਇਹ ਕਿਤਨੇ ਕੀ ਜੁੱਤੀ ਇਹ ਵਾਲੀ? ਇਹ ਵਾਲੀ ਹਾਂ ਹੈ तीन सौ पचास की ਜੁੱਤੀ ਹੈ। ਦੇਖੋ ਜੀ, ਆਹ ਵਾਲੀ ਆਪਣੇ ਤਾਂ ਵੈਸੇ ਦੋ ਸੌ ਕੁ ਰੁਪਏ ਦੀ ਮਿਲ ਜਾਂਦੀ ਹੈ। ਸਾਲ
ਇਹ ਠੰਡੀ ਨਾਲ ਲਾਈਕ
ਹੋਰ ਕੀ ਲਓਗੇ ਜੀ ਬੇਅੰਤ ਭੈਣ ਜੀ? ਹੋਰ ਕੀ ਲੈਣਾ?
ਆਹ ਸਟਿੱਕ ਦੇਖਦੀ ਸੀ ਸੈਰ ਕਰਨ ਜਾਂਦੇ ਆ ਕਿ।
ਅੱਛਾ ਜੀ, ਲੈ ਸਾਡੇ ਲੀਡਰ ਤਾਂ ਜੀ ਸ਼ਾਪਿੰਗ ਕਰ ਰਹੇ ਨੇ ਜੀ, ਇਹਨਾਂ ਨੂੰ ਜ਼ਿਆਦਾ ਜਾਂਚ ਹੈ ਜੀ, ਕਿਉਂਕਿ ਮੇਲੇ ਵਗੈਰਾ ਲਾਉਂਦੇ ਆ ਨਾ, ਤਾਂ ਕਰਕੇ ਇਹਨਾਂ ਵਿਰਾਸਤੀ ਮੇਲਿਆਂ ਦੇ ਵਿੱਚ ਕੰਮ ਆਉਂਦਾ ਸਮਾਨ।
ਇਸਕਾ ਕਿਆ ਪ੍ਰਾਈਸ ਹੈ?
तीनों मिलके
ਬਹੁਤ ਕੋਸਟਲੀ ਚੀਜ਼ ਆ ਉਹ।
ਬੜੀਆਂ ਸੋਹਣੀਆਂ ਚੀਜ਼ਾਂ ਨੇ ਨਾ।
भैया, तीनों मिलके एट फिफ्टी में दे।
ਹੂੰ
फाइव हंड्रेड आप फाइव हंड्रेड वो आपकी बात है।
ਆਪਾਂ ਉੱਥੋਂ ਦੇਖਾਂਗੇ। ਅੱਛਾ, ਸ਼ਿਮਲੇ ਤੋਂ ਨਾ ਜੀ, ਸ਼ਿਮਲੇ ਸਸਤੀਆਂ ਨੇ ਕਹਿੰਦੇ,
ਹੂੰ
ਯੈਸ ਯੈਸ।
ਉੱਥੇ ਹੀ ਲੈ ਲਾਂਗੇ ਆਪਾਂ। ਲੈ ਆਹ ਟੱਲੀਆਂ ਜਿਹੀਆਂ ਖੜਕੀਆਂ ਜਾਂਦੀਆਂ ਨੇ। ਵਾਹ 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 ਵਾਹ।
बात रखनी, इसमें एक रुपये नहीं कमाने का।
ਇੱਥੇ ਕੋਈ ਹੈ ਹੀ ਨਹੀਂ ਸਮਾਨ ਵੇਚਣ ਵਾਲਾ। ਦੇਖੋ, ਅੱਧੀ ਦੁਕਾਨ ਪਈ ਹੈ, ਸੁੰਨੀ ਹੋ ਪਈ ਹੈ ਇੱਦਾਂ ਹੀ, ਕੋਈ ਵੀ ਨਹੀਂ ਹੈਗਾ ਇੱਥੇ ਹੁਣ। ਦੇਖੋ ਜੀ, ਦੁਕਾਨ ਭਰੀ ਪਈ ਹੈ। ਆਹ ਦੇਖੋ ਜੀ, ਮੈਡੀਸਿਨ
ਲਸਣ ਦੇ ਵਿੱਚੋਂ ਇਹ ਇੱਕ ਦੇ ਨਾਲ ਲੱਗਿਆ ਹੁੰਦਾ ਮੋਟੇ ਲਸਣ ਨਾਲ।
ਮਹਿੰਗੇ ਵੀ ਬਹੁਤ ਸੋਹਣੇ ਆ। ਮੋਟਾ ਸੀ ਮੁੰਡਾ, ਪਤਾ ਵੀ ਐਸਾ ਵਿੱਚ ਮੁੰਡਾ ਹੈ ਗੰਦਾ।
ਗਾਰਲਿਕ, ਇਹ ਹੈਗਾ ਜੀ ਲਸ ਲਸਣ।
ਇਹ ਕੀ ਹੈ?
ਉੱਪਰੋਂ ਨਹੀਂ, ਉੱਪਰੋਂ ਨਹੀਂ, ਇੱਕ ਹੋ- ਹੋਰ ਲਸਣ ਆ ਤਿੰਨ ਤਰ੍ਹਾਂ ਦਾ, ਕਸ਼ਮੀਰੀ ਲਸਣ।
ਆਹ ਦੇਖੋ ਜੀ, ਅਸੀਂ ਆਏ ਹੋਏ ਹਾਂ ਜੀ kufari, ਅਸੀਂ kufari ਆਏ ਹੋਏ ਹਾਂ ਜੀ ਇਹਦੇ ਵਿੱਚ ਆਪਣਾ ਸ਼ਿਮਲੇ ਦੇ ਵਿੱਚ।
ਕਸ਼ਮੀਰੀ ਲਸਣ, ਕਸ਼ਮੀਰੀ ਲਸਣ ਹੁੰਦਾ ਐਡਾ ਮੋਟਾ ਸਿੰਗਲ, ਉਹਦੇ ਨਾਲ ਥੱਲੇ ਜੜ੍ਹਾਂ 'ਚ ਇਹ ਬੱਚੇ ਪੈਦਾ ਹੁੰਦੇ।
ਤੇ ਆਹ ਦੇਖੋ ਜੀ, ਦੁਕਾਨਾਂ ਸਜੀਆਂ ਹੋਈਆਂ, ਪਤਾ ਨਹੀਂ ਕਿਹੋ ਕਿਹੋ ਜਿਹੀਆਂ ਇੱਥੇ ਚੀਜ਼ਾਂ ਨੇ।
ਉਹ ਭਾਈ ਚਲ ਗਿਆ ਨਾਰ ਨਾਲ ਲੈਣਾ।
ਕੀ ਹੈ ਜੀ ਇਹ ਜੀ? ਤੁਸੀਂ ਦੱਸਿਓ ਜੀ, ਮਾੜੀ ਜਾਣਕਾਰੀ ਦਿਓ।
ਜਿਵੇਂ ਗੰਦਾ ਮੂੰਹ ਕਰਦਾ, ਮੁਸਕ ਮਾਰਦਾ।
ਆ ਵੀਰ ਜੀਆਂ ਨੂੰ ਜ਼ਿਆਦਾ ਪਤਾ ਹੈ ਜੀ, ਇਹ ਦੱਸਣਗੇ। ਅਮਰਿੰਦਰ ਵੀਰ ਜੀ ਭੰਗੜੇ ਦੇ ਕੋਚ।
ਇਹਦਾ ਇਹ ਲਸਣ ਹੈ ਜੀ, ਇਹਦਾ ਕਸ਼ਮੀਰੀ ਲਸਣ ਆ ਜੀ। ਤੇ ਲਸਣ ਹੈਗਾ ਜੀ, ਐਜ ਏ ਮੈਡੀਸਨ ਆ।
ਅੱਛਾ ਜੀ, ਅੱਛਾ, ਇਹ ਕੀ ਕੰਮ ਆਉਂਦਾ ਵੀਰ ਜੀ?
ਤੇ ਬਸ ਐਜ ਏ ਮੈਡੀਸਨ ਹੀ ਹੈ ਜੀ, ਜਿਵੇਂ ਲਸਣ ਖਾਣ ਦੇ ਕੰਮ ਆ ਜਾਂਦਾ। ਇਹਦਾ ਜ਼ਿਆਦਾਤਰ ਇਹ ਹੈਗਾ ਵੀ ਤੁਸੀਂ ਸ਼ਹਿਦ ਵਗੈਰਾ ਖਾਂਦੇ ਹੋ, ਉਹਦੇ ਵਿੱਚ ਇਹਨੂੰ ਪਾ ਦਿਓ ਛਿੱਲ ਕੇ ਤੇ ਜੀਭ ਦੇ ਵਿੱਚ ਹੁੰਦਾ ਜੀ, ਆਪਣੇ ਵੀ ਹੁੰਦਾ, ਸਾਰੀਆਂ ਜਗ੍ਹਾ ਤੇ ਹੁੰਦਾ ਜੀ।
ਅੱਛਾ, ਜਿਵੇਂ ਆਪਾਂ, ਅੱਛਾ ਜੀ, ਤੇ ਆਪਣੇ ਨਹੀਂ ਇਹ ਹੁੰਦਾ ਹੈਗਾ ਨਾ ਜੀ?
ਇਹ ਇੱਥੇ ਤਾਂ ਹੁੰਦਾ ਨਹੀਂ, ਆਇਆ ਤਾਂ ਆਪਣੇ ਤੋਂ ਹੀ।
ਕੁਫਰੀ ਸ਼ਹਿਰ ਦੀ ਦੇਖੋ ਜੀ ਦੁਕਾਨਾਂ ਸਜੀਆਂ ਹੋਈਆਂ। ਆਹ ਦੇਖੋ ਜੀ, ਸਾਡੇ ਨਾਲ ਦੇ ਖਰੀਦ ਰਹੇ ਨੇ, ਖਰੀਦਦਾਰੀ ਕਰ ਰਹੇ ਨੇ। ਬਹੁਤ ਸੋਹਣੀ ਸੋਹਣੀ ਚੀਜ਼ਾਂ ਨੇ।
ਬ੍ਰੈਡ ਇੱਕ ਹੋਰ ਲੈ ਲਓ, ਬਹੁਤ ਟੇਸਟੀ ਹੈ।
ਤੂੰ ਆ ਖਾ ਲੈ।
ਆ ਜਾਓ।
ਆਹ ਦੇਖੋ ਜੀ, ਇੱਥੇ ਵੀ ਕਿੰਨੇ ਸੋਹਣੀਆਂ ਸਜੀਆਂ ਹੋਈਆਂ ਨੇ, ਕੱਪੜੇ ਮਿਲਦੇ ਨੇ ਜੀ।
ਨਹੀਂ ਲੈਣਾ ਤੂੰ ਦੇਖ ਕਿੰਨੇ ਤੁਹਾਡੇ ਨਾਲ ਦੋ ਤਿੰਨ ਜੋੜੀਦਾਰ ਹੋਰ ਹੁੰਦੇ ਨੇ। ਇਹ ਮੇਰੇ ਕਜ਼ਨ ਹੀ ਹੈ। Thank you ਜੀ।
ਲਿਆ ਕੁਛ?
ਨਾ, ਮੈਂ ਤਾਂ ਕੁਛ ਨਹੀਂ ਲਿਆ, ਮਹਿੰਗਾ ਹੀ ਬੜਾ ਹੈ।
ਹਾਂ, ਮਹਿੰਗਾ ਹੈ ਨਾ।
ਹੋਰ ਕੰਨਾਂ ਨੂੰ ਹੱਥ ਲਵਾਉਂਦੇ ਨੇ।
ਅਸੀਂ ਤਾਂ ਜੀ ਕੋਈ ਚੀਜ਼ ਇੱਥੇ ਖਰੀਦ ਨਹੀਂ ਸਕਦੇ ਕਿਉਂਕਿ ਸਾਰੀਆਂ ਚੀਜ਼ਾਂ ਮਹਿੰਗੀਆਂ ਨੇ, ਆਪਣੇ ਪੰਜਾਬ ਵਿੱਚ ਸਸਤੀਆਂ ਨੇ।
ਹਾਏ, ਠੰਡ ਕਿੰਨੀ ਹੋ ਗਈ।
ਆ ਦੇਖੋ ਜੀ, ਬਹੁਤ ਵੱਡਾ ਮਤਲਬ ਕਿ ਬਾਜ਼ਾਰ ਹੈ ਇਹ ਸਜਿਆ ਹੋਇਆ।
ਆਪਣੇ ਨਾਲ ਦੇ ਕਿੱਥੇ ਨੇ? ਉਹਨਾਂ ਨੂੰ ਵੀ ਦੇਖ ਦੂਖ ਲੈ। ਹੁਣ ਲਿਆ ਸਿਮਰਨ, ਨੇੜੇ ਨਹੀਂ ਆ ਗਈ ਆਪਣੀ ਗੱਡੀ।
ਮੈਂ ਕਹਿ ਗਿਆ ਇਹਨਾਂ ਨੂੰ ਕਿੰਨੇ ਕਿੰਨੇ ਲਾਣਾ, ਕਿੰਨੇ ਲਾਣੇ?
ਆ ਕਿਤਨੇ ਕਾ ਸ਼ਾਲ ਇਹ ਵਾਲਾ?
ਹਾਂ, ਮੈਂ ਪਾ ਕਹਿ ਕੇ ਆਵਾਂ।
ਨੌ ਸੌ ਪਚਾਸ ਕਾ। ਅੱਛਾ, ਆ ਲక్ష్ਮੀ ਵੂਲ ਦਾ ਹੈ ਜੀ, ਨੌ ਸੌ ਪੰਜਾਹ ਰੁਪਏ ਦਾ।
ਚੱਲ ਪੁੱਤ, ਤੋਰਨਾ ਤੋਰਨਾ ਨਹੀਂ ਸੱਚ। ਫੋਟੋ ਲਾਓ ਕੁੜੀ ਦੀ। ਮੈਂ ਬੈਠੀ ਆ। ਹਾਂ, ਇਹ ਨਹੀਂ ਆ ਟੋਨ ਚੱਕ ਪੱਟ ਟੋਨ ਚੱਕ, ਆ ਗਈ ਆ ਗਈ ਟੋਨ। ਹਾਂ ਹਾਂ, ਬੈਠੀ। ਫੋਟੋ ਵੀ ਖਿੱਚ ਦੋ।
ਹਾਂ, ਫੋਟੋ ਖਿੱਚਦੀ ਹੈ, ਖਿੱਚਦੀ ਹੈ।
ਇੰਦਰ, ਫੋਟੋ ਖਿੱਚ ਦੋ।
ਉਹ ਇੱਧਰ ਚੱਲ ਵੇਖ ਸਿਮਰ, ਵੇਖ ਇੱਧਰ।
ਚੱਲ ਚੱਲ ਚੱਲ, ਹੁਣ ਬੇਟਾ ਏਦਾਂ ਹੈ, ਅਸੀਂ ਜਾ ਰਹੇ ਹਾਂ, ਤੂੰ ਇੱਧਰ ਨੂੰ ਜਾ ਇਹਦੇ ਨਾਲ।
ਸਿਮੋ, ਬਸ।
ਪਰੇ ਨੂੰ ਲੈ ਜੀ ਚੱਕ।
ਲੂੰ ਕੋਲੇ ਫੜ ਕੇ ਕਰਾਈ ਕਰੀ ਮੇਰੀ ਤੇ ਮੇਰੇ ਅੱਛਾ ਕੋਲੇ ਖੜੀ ਵੀ। ਮੈਂ ਬਾਅਦ ਚ ਹੁਣ ਤਾਂ ਫੋਨ ਕਰਨ ਜੋਗੀ ਬਣਨਾ, ਫੋਨ ਕਰਨ ਜੋਗੀ ਚਾਲੂ ਥੋੜਾ ਥੋੜਾ ਪਤਾ ਨਵਾਂ ਤੇ ਲੈ ਲੈਂਦੀ।
ਅੱਗੇ ਤੋਂ ਨਾ ਡਾਇਰੀ ਦੇ ਵਿੱਚ ਨੰਬਰ ਲਿਖ ਕੇ ਸਾਰੇ ਡਾਇਰੀ ਦੇ ਵਿੱਚ ਰੱਖਣੇ ਆ।
ਨਹੀਂ ਕਰਾਂਗੀ।
ਹੁਣ ਤਾਂ ਅੱਗੇ ਨਹੀਂ ਨਹੀਂ ਲੰਘਦੇ ਨਹੀਂ ਆਪਾਂ, ਕੋਈ ਨਹੀਂ ਆ।
ਆਹ ਵੇਖ ਲਓ, ਆ ਵੀ ਹੈਗਾ ਜੀ।
ਨਹੀਂ ਨਹੀਂ, ਇਹ ਟੁੱਟੇ ਜੇ ਆਪਾਂ ਚਾਹੀਦਾ ਲਵਾਂਗੇ, ਕੋਈ ਨਹੀਂ, ਚੱਲੋ ਮਿਲ ਜਾਣਾ। ਇਹ ਉਹ ਸਰਕਾਰੀ ਭਵਨ ਆ, ਆਪਾਂ ਇੱਥੇ ਠਹਿਰ ਸਕਦੇ ਆ, ਪਰ ਇਹਨਾਂ ਨੇ ਨੱਚਣ ਟੱਪਣ ਨਹੀਂ ਦੇਣਾ, ਨਾ ਰੋਟੀ ਨਾ ਚਾਹ ਨਾ ਪਾਣੀ। ਹਜ਼ਾਰ ਹੋਰ ਲੱਗ ਜੂ, ਚੱਜ ਨਾਲ ਹੀ ਰਵਾਂਗੇ ਹੁਣ।
ਇੱਕ ਆ ਵੀ ਹੈਗਾ।
ਆ ਵੀ ਆ ਗਏ, ਬਸ ਇਹਨਾਂ ਚ ਲਵਾਂਗੇ ਆਪਾਂ। ਅਸੀਂ ਗੱਡੀ ਪਾਸੇ ਲਾ ਲਿਆ।